ਚਿਹਰੇ ਦੀ ਮਾਲਿਸ਼। ਗੋਡੇ ਖੜੇ ਕਰ ਲਓ, ਗੋਡੇ ਖੱਬੇ ਪਾਸੇ, ਸਿਰ ਸੱਜੇ ਪਾਸੇ, ਸੈਂਟਰ, ਰਾਈਟ, ਸੈਂਟਰ, ਪੈਰਾਂ 'ਚ ਗੈਪ, ਖੱਬੇ ਪਾਸੇ ਸੈਂਟਰ, ਸੱਜੇ ਪਾਸੇ ਸੈਂਟਰ। ਫਿਰ ਗੋਡੇ ਚੈਸਟ ਦੇ ਕੋਲ ਲੈ ਆਓ, ਖੱਬੇ ਪਾਸੇ, ਫੜਨਾ ਨਹੀਂ ਹੈ, ਸੱਜੇ ਪਾਸੇ ਸੈਂਟਰ। ਹੁਣ ਫੜ ਲਓ। Rocking, 1, 2, 3, 4. Now laughing and cycling. ਸਿਰ ਉੱਪਰ ਉਠਾਣਾ ਹੈ, ਸਿਰ ਉੱਪਰ ਉਠਾਣਾ ਹੈ, ਸਿਰ ਉੱਪਰ ਉਠਾਓ, ਸਿਰ ਉੱਪਰ, ਸਿਰ ਉੱਪਰ, ਸਿਰ ਉਠਾ ਕੇ ਸਾਈਕਲਿੰਗ ਕਰਨੀ ਹੈ ਔਰ ਹੱਸਣਾ ਹੈ। ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣ ਜੂ ਸਵੇਰੇ ਉੱਠਦਿਆਂ ਹੀ। ਤਾਂ ਆਖਣਗੇ ਕਿ ਅੱਜ ਇਹ ਕੀ ਸਿੱਖ ਕੇ ਆਇਆ। ਖੜੇ ਹੋ ਜਾਓ ਖੱਬੇ ਪਾਸੇ ਟਰਨ ਕਰਕੇ ਔਰ ਪੇਟ ਨੂੰ ਅੱਗੇ ਪਿੱਛੇ ਕਰੋ, ਫੂਕ ਮਾਰੋ ਪੇਟ ਨੂੰ ਅੱਗੇ ਪਿੱਛੇ ਔਰ ਡਨ। ਇਹ ਕਿੰਨੇ ਚਿਰ ਦੀ ਇਹ ਨਹੀਂ ਕਿ ਤੁਹਾਨੂੰ ਸਾਇੰਸ ਪੜ੍ਹਾਉਣਾ ਆ, ਸਾਇੰਸ ਪੜ੍ਹਾਉਣਾ ਸਾਇੰਸ ਦਾ ਕੰਮ ਹੈ। ਜਿਵੇਂ ਆਹ ਸੈੱਲ ਹੈ ਇੱਕ ਵੱਡਾ ਸੈੱਲ, ਸਾਡੇ ਸਰੀਰ ਦੇ ਵਿੱਚ ਵੱਡਾ ਕਰਕੇ ਦਿਖਾ ਰਿਹਾ ਹੈ, ਨਿਊਕਲੀਅਸ ਆ, ਸਾਈਟੋਪਲਾਜ਼ਮ ਆ, ਇੱਕ ਇਹਦੇ ਵਿੱਚ ਚੀਜ਼ ਆ ਮਾਈਟੋਕੌਂਡਰੀਆ। ਮਾਈਟੋਕੌਂਡਰੀਆ ਜੋ ਹੈ ਇਹ ਬਾਇਓਲੋਜੀ ਦਾ ਕੀ ਸੰਬੰਧ, ਸਾਰੀਆਂ ਜੁੜੀਆਂ ਹੋਈਆਂ ਚੀਜ਼ਾਂ। ਜਿਹੜੇ fatty acid, amino acid, fatty acid ਅੱਗੇ ਖੜੇ ਔਰ ਜਿਵੇਂ ਜਿਵੇਂ ਅਸੀਂ ਥੋੜੇ ਉੱਤੇ ਰਹਿੰਦੇ ਹਾਂ, ਸਾਡੀ ਹਰਕਤ ਜਿਹੜੀ ਹੋਰ ਖਤਮ ਹੁੰਦੀ ਜਾਂਦੀ ਹੈ। ਪੇਟ ਸਾਡੇ ਦੇ ਵਿੱਚ ਬਿਲਕੁਲ ਖਤਮ ਹੋਣ ਕਰਕੇ ਉੱਤੋਂ ਅਸੀਂ ਫਾਸਟ ਫੂਡ ਖਾ ਰਹੇ ਹਾਂ, ਬ੍ਰੈਡ ਖਾ ਰਹੇ ਹਾਂ, ਬਿਸਕੁਟ ਖਾ ਰਹੇ ਹਾਂ, ਪਤਾ ਨਹੀਂ ਕੀ ਕੀ ਖਾਈ ਤੁਰੇ ਜਾ ਰਹੇ ਹਾਂ। ਉਹਦੇ ਨਾਲ ਕੀ ਹੈ ਕਿ ਸਾਡੇ ਪੈਰਿਸਟਾਲਸਿਸ ਮੂਵਮੈਂਟ ਜਿਹੜੇ ਵੀਕ ਹੋ ਜਾਣ ਕਰਕੇ ਪੂਰੇ ਤਰ੍ਹਾਂ ਬਣਦਾ ਨਹੀਂ। ਖਾ ਤਾਂ ਬਹੁਤ ਵਧੀਆ ਰਹੇ ਹਾਂ, ਬੜੀਆਂ ਵਧੀਆ ਵਧੀਆ ਚੀਜ਼ਾਂ ਖਾ ਰਹੇ ਹਾਂ, ਪਰ ਪੈਰਿਸਟਾਲਸਿਸ ਮੂਵਮੈਂਟ ਬਹੁਤ ਵੀਕ ਹੈ। ਉਹਦਾ ਕਰਕੇ ਸਾਡੇ ਪੇਟ ਦੇ ਵਿੱਚ ਕਬਜ਼ ਤੇ ਗੈਸ, ਗੰਦ ਭਰੀ ਜਾ ਰਹੀ ਹੈ ਪੇਟ ਦੇ ਵਿੱਚ। ਔਰ ਉਹ ਜਿਹੜਾ ਮੈਂ ਪੇਟ ਨੂੰ ਘੁਮਾਇਆ ਸੀ, ਇਹਨੂੰ ਆਂਹਦੇ ਆ ਨੌਲੀ। ਅਗਰ ਨੌਲੀ ਕਰ ਲਈ ਤਾਂ ਨਥਿੰਗ ਲਾਈਕ it, ਅਗਰ ਨਹੀਂ ਹੁੰਦਾ ਤੇ ਕਮ ਸੇ ਕਮ ਇਹ ਹੀ ਕਰੋ। ਓਕੇ, ਕਰੋ ਸਾਰੇ ਜਾਣੇ। ਅੱਛਾ, ਇਹਦਾ ਕਰਨ ਦਾ ਤਰੀਕਾ, ਹੁਣ ਕਰਨ ਦਾ ਤਰੀਕਾ ਆ, ਸਾਡੀ ਚੈਸਟ ਹੈ, ਚੈਸਟ ਦੇ ਪਿਛਲੇ ਪਾਸੇ ਫਿਜ਼ੀਓਲੋਜੀ ਦਾ ਥੋੜਾ।